ਲੋਹੜੀ ਦੀਆਂ ਸਾਡੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਬੱਚਿਆਂ ਵੱਲੋਂ, ਸਾਰਿਆਂ ਵੱਲੋਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ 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 ਮੁਬਾਰਕਾਂ। ਭਾਈ ਸਾਹਿਬ, ਕੁਛ ਆਪਾਂ ਵੀ ਪਤੰਗ ਪਤੰਗ ਚੜਾਏ ਆ?
ਮੈਨੂੰ ਵੀ ਚੜ੍ਹਾ।
ਨਹੀਂ, ਪਤੰਗ ਚੜਾ ਆ ਬਈ। ਵਿਰਾਟ ਨੇ ਪਤੰਗ ਲੁੱਟ ਲਿਆ। ਹੈਂ, ਆਹ ਪਤੰਗ ਲੁੱਟ ਲਿਆ ਵਿਰਾਟ ਨੇ, ਬੜਾ ਖੁਸ਼ ਆ ਵੀ ਪਤੰਗ ਲੁੱਟ ਲਿਆ ਮੈਂ। ਲੈ ਵੀ ਅੱਜ ਤਾਂ ਅਨਮੋਲ ਕੋਠੇ ਤੇ ਚੜ੍ਹਿਆ। ਅਨਮੋਲ, ਕਿੱਦਾਂ ਲੱਗ ਰਿਹਾ ਸੋਫਾ ਛੱਡ ਕੇ? ਕਦੇ ਕਦੇ ਸੋਫੇ ਦੀ ਸਮਾਧੀ ਛੱਡ ਵੀ ਦਿਆ ਕਰ, ਉੱਪਰ ਆ ਜਾਇਆ ਕਰ, ਠੀਕ ਆ? ਲਓ ਵੀ ਅੱਜ ਬਣਦਾ ਪਿਆ ਸਾਗ ਫੇਰ ਦੁਬਾਰਾ, ਕਿਉਂਕਿ ਉਹ ਕਹਿੰਦੇ ਹੁੰਦੇ ਨਾ, ਪੋਹ ਰਿੱਧੀ ਮਾਘ ਖਾਧੀ, ਅੱਜ ਉਹ ਖਾਣ ਦਾ ਟਾਈਮ। ਬੁੜੀਆਂ ਦਾ ਕੰਮ ਹੁੰਦਾ ਸਾਗ ਰੱਖ ਲਿਆ ਚੁੱਲ੍ਹੇ ਤੇ, ਬਸ ਆਲੇ ਦੁਆਲੇ ਬਹਿ ਕੇ ਨਾਲੇ ਸੇਕੀ ਜਾਣਾ, ਨਾਲੇ ਬੁੜੀ ਜਾਣਾ, ਹਨਾ? ਹਾਂ। ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਐਦਾਂ ਕਹਿਣਾ ਵਿਰਾਟ, ਕਹਿ।
ਈਸਰ ਜਾ ਕੀ ਸੀ?
ਓਏ ਈਸਰ ਆ, ਈਸਰ ਆ ਦਲਿੱਦਰ ਜਾ।
ਈਸਰ ਆ।
ਦਲਿੱਦਰ ਜਾ।
ਜਲੰਧਰ ਜਾ।
ਉਹ ਦਲਿੱਦਰ, ਉਹ ਦਲਿੱਦਰ ਜਾ। ਓਏ ਸੇਕ ਲੈ, ਸੇਕ ਲੈ, ਸੇਕ ਲੈ। ਹਾਂ, ਹਾਂ, ਹਾਂ। ਹੈਪੀ ਲੋਹੜੀ, ਹੈਪੀ ਲੋਹੜੀ ਕਰ ਦੋ, ਕਰ ਦੋ। ਹਾਂ, ਸ਼ਾਬਾਸ਼। ਸਾਰਿਆਂ ਨੂੰ, ਸਾਰਿਆਂ ਨੂੰ ਸਾਡੇ ਸਾਰੇ ਪਰਿਵਾਰ ਵੱਲੋਂ happy Lohri, happy Lohri, happy Lohri. Sat Sri ਅਕਾਲ ਜੀ, good morning, good morning, good morning ਭਾਈ। ਹੈਪੀ ਲੋਹੜੀ, ਹੈਪੀ ਲੋਹੜੀ ਭਾਈ, ਹੈਪੀ ਲੋਹੜੀ, ਹੈਪੀ ਲੋਹੜੀ, ਹੈਪੀ ਲੋਹੜੀ ਭਾਈ, ਹੈਪੀ ਲੋਹੜੀ। ਲੈ ਬਈ, ਅੱਜ ਤਾਂ ਆਲੂ ਮਸਲ ਹੁੰਦੇ ਆ ਲੱਗਦਾ, ਆਲੂ ਵਾਲੇ ਪਰੌਂਠੇ ਬਣਨਗੇ ਅੱਜ, ਮਜ਼ੇਦਾਰ ਲੋਹੜੀ ਦੇ ਉੱਤੇ ਖਾਵਾਂਗੇ ਅੱਜ। ਨਿਆਣੇ ਸੁੱਤੇ ਪਏ ਆ? ਲੈ, ਦੇਖਦਾ। ਲਓ ਜੀ, ਨਿਆਣੇ ਤਾਂ ਮਸਤ ਨੀਂਦਾਂ ਲੈ ਰਹੇ ਨੇ। ਹੈਪੀ ਲੋਹੜੀ ਭਾਈ ਬੱਚਿਓ, happy Lohri, happy Lohri. Manveer Singh, Virat, happy Lohri. Happy Lohri. ਬਾ ਵੀ ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ।
ਗੱਲ ਹੀ ਕਹਤਾ।
ਅੱਛਾ, ਅਨਮੋਲ ਹੈਪੀ ਲੋਹੜੀ। ਅਨਮੋਲ ਵੀ ਸੁੱਤੀ ਪਈ ਆ। ਅਨਮੋਲ ਹੈਪੀ ਲੋਹੜੀ, ਹੈਪੀ ਲੋਹੜੀ ਸਾਰਿਆਂ ਨੂੰ। ਚਲੋ ਸੌਂ ਜਾਓ, ਸੌਂ ਜਾਓ, ਕੋਈ ਗੱਲ ਨਹੀਂ, ਹਜੇ ਧੁੰਦ ਬਹੁਤ ਆ, ਠੀਕ ਆ। ਬਾਹਰ ਮੈਂ ਵੀ ਬਹੁਤ ਧੁੰਦ ਵਿੱਚੋਂ ਆਇਆ ਸੈਰ ਕਰਕੇ, ਤੇ ਸੁੱਤੇ ਰਹੋ, ਠੀਕ ਆ। ਬਾਅਦ ਚ। ਹੈਲੋ, ਆ ਕੌਣ ਉੱਠਿਆ ਬਈ, ਆ ਕੌਣ ਉੱਠਿਆ ਬਈ, ਆ ਕੌਣ ਉੱਠਿਆ? ਗੁੱਡ ਮਾਰਨਿੰਗ ਪੁੱਤ, good morning, happy Lohri, happy Lohri.
ਪਾਪਾ, ਦੇਖੀ।
ਹਾਂ, ਤੂੰ ਸਵੇਰੇ ਸਵੇਰੇ ਫੋਨ ਦੇਖੀ ਚੱਲ ਗੱਡੀਆਂ, ਹੈਨਾ?
ਦੇਖੀ।
ਹਾਂ, ਉਹ ਹਜੇ ਸੁੱਤੇ ਹੀ ਪਏ ਆ, ਹਨਾ ਦੋਨੋਂ। ਤੂੰ ਉੱਠ ਗਿਆ ਕਾਕੇ ਜਿਹਾ, ਛੋਟਿਆ ਜਿਹਾ। ਦੁੱਧ ਪੀ ਲਿਆ ਹੈਂ? ਹਾਂ, ਸ਼ਾਬਾਸ਼। ਬਹਿ ਜਾ, ਕੋਈ ਨਹੀਂ, ਰਜਾਈ ਚ ਹੀ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਪਾਪਾ।
ਹਾਂਜੀ।
ਚੱਪਲ।
ਹਾਂ, ਚੱਪਲ। ਹਾਂ, ਗੁੱਗੂ ਦੀ ਚੱਪਲ ਵੀ, ਇਹ ਚੱਪਲ ਨਾਲ ਬਹੁਤ ਪਿਆਰ ਕਰਦਾ ਆਪਣੀ ਨਾਲ। ਇਹਨੂੰ ਬੜੀ ਪਸੰਦ ਆਈ ਚੱਪਲ, ਹੈ ਨਾ? ਨਹੀਂ, ਮੇਰਾ ਸੋਹਣਾ ਹੈ ਚਿੜਾ। ਹਾਏ, ਕੱਪੜੇ ਪਾ ਲਓ, ਕੱਪੜੇ ਪਾ ਲਓ, ਕੱਪੜੇ ਪਾ ਲਓ, ਫੇਰ ਬਾਹਰ ਆਇਓ, ਠੀਕ ਆ? ਮੈਂ ਰੋਟੀ ਖਾ ਲਵਾਂ ਜਾਂਦਾ। ਲਓ ਜੀ, ਘੁੱਗੂ ਕੱਪੜੇ ਪਾ ਕੇ ਹੋ ਗਿਆ ਰੈਡੀ। ਕਹਿੰਦਾ ਮੈਨੂੰ ਵੀ ਬਾਹਰ ਲੈ ਕੇ ਜਾਓ, ਕਹਿੰਦਾ ਮੈਨੂੰ ਵੀ ਰੋਟੀ ਖਵਾਓ। ਤੁਸੀਂ ਵੀ ਖਾਓਗੇ? ਹਾਂ, ਆਲੂ ਵਾਲੇ ਪਰੌਂਠੇ ਬਣੇ ਹੋਏ ਆ, ਆਲੂ ਵਾਲੇ।
ਆਲੂ ਹੀ।
ਹਾਂ, ਆਲੂ ਵਾਲੇ, ਸ਼ਾਬਾਸ਼। ਚੱਲ, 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 ਚਲੀਏ ਜੀ। ਆਪਾਂ ਹੁਣ ਛਕਣ ਲੱਗੇ ਆਂ ਜੀ ਪ੍ਰਸ਼ਾਦਾ।
ਆਲੂ ਵਾਲੇ ਪਰੌਂਠੇ ਨਾਲ ਮਲਾਈ ਰੱਖ ਲਈ, ਨਾਲ ਚਾਹ, ਨਾਲ ਪਾਣੀ। ਤੇ ਆਪਣਾ ਘੁੱਗੂ ਭੱਜ ਲਿਆ ਉਧਰ ਨੂੰ, ਘੁੱਗੂ ਵੀ ਖਾਂਦਾ ਸੀਗਾ। ਆ ਜਾ ਆ ਜਾ ਘੁੱਗੂ ਆ ਜਾ। ਘੁੱਗੂ ਵੀ ਖਾਂਦਾ ਰੋਟੀ, ਰੋਟੀ ਨਾਲ ਨਾਲ ਸ਼ਬਦ ਸੁਣਨ ਲੱਗਿਆ ਹੋਇਆ ਬਾਬਾ ਗੁਰੂ ਰਵਿਦਾਸ ਜੀ ਦੇ, ਹੈ ਨਾ ਘੁੱਗੂ, ਹੈ ਨਾ ਘੁੱਗੂ? ਇਹਨੂੰ ਬਹੁਤ ਪਸੰਦ ਆ ਜੀ। ਹਾਂਜੀ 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 ਹਾਂਜੀ, ਸੁਣ ਲਾ ਸੁਣ ਲਾ ਸੁਣ ਲਾ, ਨਾਲ ਨਾਲ ਖਾ ਲਾ। ਆ ਜਾ ਆ ਜਾ। ਅਨਮੋਲ ਵੀ ਉੱਠ ਗਿਆ। Anmol happy Lohri, good morning.
Happy Lohri.
Happy Lohri, happy Lohri. ਤੁਸੀਂ ਵੀ ਕਹਿ ਦਿਓ ਅਨਮੋਲ ਨੂੰ ਹੈਪੀ ਲੋਹੜੀ। ਉਹ ਦੇਖਦਾ ਮੈਨੂੰ ਤਾਂ ਕਿਹਾ ਨਹੀਂ। ਅਨਮੋਲ ਤੂੰ ਕਹਿ ਯਾਰ ਉਹਨੂੰ, ਕਹਿ ਦੇ,
कहता है ना।
ਕਹਿ ਕਹਿੰਦੇ ਹੈਪੀ ਲੋਹੜੀ ਕਾਕੇ ਨੂੰ ਕਹਿ, ਤੇ ਕਹ Manveer happy Lohri.
Manveer happy Lohri.
ਕੋਈ ਰਿਸਪੌਂਸ ਨਹੀਂ, ਅੱਖਾਂ ਨਾਲ ਕਰਦਾ ਹੈਪੀ ਲੋਹੜੀ। ਕਰਾਵਾਂ ਅੱਖਾਂ ਨਾਲ ਹੈਪੀ ਲੋਹੜੀ?
ਨਹੀਂ।
ਦੇ ਲਾ।
ਇਗਨੋਰ ਮਾਰਤਾ ਵੀ ਕੋਈ ਇੱਜ਼ਤ ਹੀ ਨਹੀਂ ਗੀ ਮੇਰੀ।
ਨਹੀਂ ਨਹੀਂ, ਓਏ ਤੂੰ ਇੱਜ਼ਤ ਨਹੀਂ ਕਰਦਾ ਓਏ ਕਾਕੇ। ਨਹੀਂ ਨਹੀਂ, ਇਹ ਮਜ਼ਾਕ ਕਰਦਾ ਉਹ ਆਰਜੂ।
ਇਹ ਬੰਦਾ ਬਹੁਤ ਖਰਾਬ। ਇਹ ਬੰਦਾ ਬਹੁਤ।
ਚੱਲ ਬੈਠ। ਲਓ ਜੀ, ਆਪਾਂ ਤਾਂ ਹੋ ਗਿਆ ਰੈਡੀ ਕੰਮ ਤੇ ਜਾਣ ਵਾਸਤੇ। ਅੱਜ ਜਾ ਕੇ ਆਉਣਾ ਕੰਮ ਦੇ ਉੱਤੇ, ਦੁਪਹਿਰੇ ਮਾਰਦੇ ਆ ਗੇੜਾ। ਆਹ ਦੇਖ ਕਿਵੇਂ ਸੁਸਤੀ ਪਈ ਨੇ। ਬਾਏ।
ਬਾਏ।
ਨਹਾ ਨੂੰ ਲੈ ਉੱਠ ਕੇ, ਠੀਕ ਆ। ਇਹ ਤਾਂ ਹਜੇ ਸੁੱਤਾ ਹੀ ਪਿਆ। ਤੂੰ ਕਹਿੰਦਾ ਮੈਨੂੰ 6 ਵਜੇ ਠਾਲ ਦੇ, ਮੈਂ ਪਤੰਗ ਚੜਾਉਣੇ ਆ। ਓਏ, ਉੱਠ ਜਾ ਓਏ, ਹੈਪੀ ਲੋਹੜੀ। ਚੱਲ ਠੀਕ ਆ ਅਨਮੋਲ, ਦੁਪਹਿਰੇ ਮਿਲਦੇ। Bye bye bye. ਆਪਾਂ ਦੁਪਹਿਰੇ ਮਿਲਦੇ ਆ। ਘੁੱਗੂ ਦੇਖਣ ਲੱਗਾ ਜੀ ਆਪਣੀ ਚਾਰ ਸਾਹਿਬਜ਼ਾਦੇ ਫਿਲਮ, ਹਨਾ? ਅੱਜ ਤੈਨੂੰ ਲਟਾਵਾਂ। ਨਾ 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 ਨਾ, ਕੱਪੜੇ ਨਾ ਖਰਾਬ ਕਰ। ਆ ਦੇਖ ਕੀ ਕਰਦਾ। ਚੱਕੋ ਇਹਨੂੰ, ਚੱਕੋ ਚੱਕੋ, ਖੜੋ। ਚਲੋ ਬਾਏ, ਆਪਾਂ ਦੁਪਹਿਰੇ ਕਦੇ ਕੱਪੜੇ ਲਓ, ਠੰਡ ਆ ਪੁੱਤ। ਚਲੋ ਬਾਏ ਬਾਏ, ਆਪਾਂ ਦੁਪਹਿਰੇ ਮਿਲਦੇ। Bye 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 bye. Hello hello Anmol ji. ਲਓ ਜੀ, ਆਪਾਂ ਪਹੁੰਚੇ ਹਾਂ ਘਰੇ, 3:30 ਹੀ ਹੋ ਗਏ ਅੱਜ ਤਾਂ। ਤੇ ਨਿਆਣੇ ਮੈਨੂੰ ਲੱਗਦਾ ਉੱਪਰ ਪਤੰਗ ਚੜਾਉਂਦੇ ਆ। ਹੈਂ, ਤੂੰ ਨਹੀਂ ਗਈ ਉੱਪਰ? ਹੈਂ, ਦੇਖ ਮੈਂ ਵਾਸੀਆਂ ਮਾਰਨ ਲੱਗੀ ਹੋਈ ਆ। ਠੰਡ ਬਹੁਤ ਜ਼ਿਆਦਾ ਬਾਹਰ, ਬਹੁਤ ਜ਼ਿਆਦਾ ਠਾਰ ਐ ਚੜੀ ਹੋਈ ਆ। ਮੈਂ ਕਹਿੰਦਾ ਧੁੰਦ ਤਾਂ ਹੈ ਨਹੀਂ, ਧੁੱਪ ਹੈਗੀ ਆ, ਪਰ ਠੰਡ ਬਹੁਤ ਜ਼ਿਆਦਾ ਪੁੱਤ। ਚਲੋ ਦੇਖਦੇ ਆ ਨਿਆਣਿਆਂ ਨੂੰ ਉੱਪਰ ਜਾ ਕੇ, ਪਰ ਮੈਂ ਥੋੜ੍ਹੀ ਜਿਹੀ ਰੋਟੀ ਖਾ ਲਾਂ, ਰੋਟੀ ਖਾ ਕੇ ਫਿਰ ਉੱਪਰ। ਹੁਣ ਆਪਾਂ ਛਕਣ ਲੱਗਿਆ ਜੀ ਪ੍ਰਸ਼ਾਦਾ, ਆਲੂ ਮਟਰ ਦੀ ਸਬਜ਼ੀ ਨਾਲ ਰੋਟੀ ਨਾਲ ਪਾਣੀ। ਤੇ ਘੁੱਗੂ ਵੀ ਆ ਗਿਆ ਸਾਡਾ ਉੱਪਰੋਂ ਖਾਣ ਨੂੰ, ਹਨਾ? ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਖਾਈਏ, ਆ ਜਾ ਆ ਜਾ ਆ ਜਾ ਆ ਜਾ। ਆ ਸ਼ਾਬਾਸ਼, ਆ ਜਾ। ਹਾਂ, ਕੋਈ ਗੱਲ ਨਹੀਂ,
ਉਹ ਆ ਗਏ ਕਹਿੰਦੇ ਦੇਖੀ।
ਪਾਪਾ ਦੂਈ।
ਉਹ ਤੂੰ ਛੱਡ ਬਲੂਨ ਨੂੰ, ਤੂੰ ਆ ਜਾ ਖਾਈਏ, ਆ ਜਾ ਆ ਜਾ ਆ ਜਾ ਆ ਜਾ, ਭੱਜਿਆ ਜਲਦੀ ਆ ਜਾ ਖਾਈਏ।
ਦੋ ਨੇ ਉਹ ਵੀ ਕੋਈ। ਦੇਖੋ ਸੱਸ
ਲਓ ਛਕੋ ਜੀ।
ਪਾਪਾ ਜਾਮੀ।
ਹਾਂਜੀ, ਆਹ ਪਜਾਮਾ ਬੜਾ ਵਧੀਆ ਪਾਇਆ ਓਏ, ਨਵਾਂ ਪਾਇਆ, ਸ਼ਾਬਾਸ਼।
ਪਜਾਮੀ ਦੇ।
ਪਾਪਾ।
ਹਾਂ ਹਾਂ, ਟੋਪੀ ਵੀ ਨਵੀਂ ਲਈ ਆ, ਬੱਲੇ ਸ਼ਾਬਾਸ਼।
ਆ ਵੀ ਆ।
ਆ ਜਾ ਆ ਜਾ ਆ ਜਾ ਆ ਜਾ ਬੇਟਾ। ਲਓ ਜੀ, ਅੱਜ ਹੈਗੀ ਆ ਲੋਹੜੀ ਤੇ ਬਰਾੜ ਨੂੰ ਬਾਹਲਾ ਚਾਅ ਚੜਿਆ ਹੋਇਆ। ਦੇਖ ਪੌੜੀ ਚੜ੍ਹ ਚੜ੍ਹ ਕੇ ਪਤੰਗ ਲੈਣ ਕੇ ਇਹਦੇ ਉੱਪਰ ਜਾ ਰਿਹਾ। ਉੱਪਰ ਮਾਨੂ ਹੋਣੀ ਆ ਮੈਂ ਬਰਾੜ ਹੈ। ਅੱਛਾ ਉੱਪਰ ਚੜਾਉਂਦੇ, ਚੱਲ ਮੈਂ ਆਉਣਾ, ਕੋਈ ਨਹੀਂ, ਰੁਕ ਜਾ। ਲਓ ਜੀ ਦੇਖੋ, ਪਤੰਗਾਂ ਦੇ ਅੰਬਾਰ ਲੱਗੇ ਹੋਏ ਨੇ ਅਸਮਾਨ ਦੇ ਉੱਤੇ, ਪਤੰਗ ਹੀ ਪਤੰਗ ਚੜ੍ਹ ਰਹੇ ਨੇ।
ਲੈ ਵੀ ਹੁਣ ਪਤਾ ਲੱਗਣ ਲੱਗਿਆ ਦੁਪਹਿਰ ਨੂੰ ਬਈ ਲੋਹੜੀ ਆ ਭਾਈ ਅੱਜ। ਸਾਡੇ ਦੇਖ ਮੁੰਡੇ ਕਿਵੇਂ ਚੜ੍ਹੇ ਹੋਏ ਉੱਪਰ। ਚੱਲ ਚੱਲ, ਆਉਣਾ ਆਉਣਾ, ਮੈਂ ਵੀ ਆਉਣਾ। ਬਹੁਤ ਬਹੁਤ ਭਾਈ ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ। ਲੋਹੜੀ ਦੀਆਂ ਸਾਡੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਬੱਚਿਆਂ ਵੱਲੋਂ, ਸਾਰਿਆਂ ਵੱਲੋਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ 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 ਮੁਬਾਰਕਾਂ। ਪਰਮਾਤਮਾ ਕਰੇ ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਹੱਸਦੇ ਵਸਦੇ ਰਹੋ, ਖੁਸ਼ ਰਹੋ ਤੁਸੀਂ ਹਮੇਸ਼ਾ। ਇਹ ਲੋਹੜੀ ਸੁੱਖ ਸਾਂਦ ਵਾਲੀ ਆਵੇ, ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ। ਠੀਕ ਹੈ ਜੀ, ਤੇ ਹੱਸਦੇ ਵਸਦੇ ਰਹੋ, ਜਿਉਂਦੇ ਰਹੋ। ਲਓ ਜੀ, ਹਰ ਪਾਸੇ ਪਤੰਗ ਹੀ ਪਤੰਗ, ਹਰ ਪਾਸੇ ਸ਼ੋਰ ਹੀ ਸ਼ੋਰ, ਤੇ ਸਾਰਿਆਂ ਦੇ ਕੋਠਿਆਂ ਦੇ ਉੱਤੇ ਚੜ੍ਹੇ ਹੋਏ ਨੇ ਸਾਰੇ ਪਤੰਗ ਚੜਾਉਣ ਵਾਸਤੇ। ਤੇ ਦੇਖੋ ਮਾਹੌਲ ਲੋਹੜੀ ਦਾ ਅੱਜ, ਪਤੰਗ ਹੀ ਪਤੰਗ ਅਸਮਾਨ ਵਿੱਚ ਤੇ ਕੋਠਿਆਂ ਦੇ ਉੱਤੇ ਬੰਦੇ ਹੀ ਬੰਦੇ ਸਾਰੇ। ਆਹ ਦੇਖ ਕਿਵੇਂ ਮਸਤ। ਉਹ ਚੜ੍ਹਾਉਣਾ ਆਉਂਦਾ ਤੈਨੂੰ ਹੈਂ? ਇੱਧਰ ਸਾਈਡ ਹੋ ਕੇ ਚੜਾ ਪੁੱਤ, ਇੱਧਰ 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 ਸਾਈਡ ਹੋ ਜਾਓ। ਠੀਕ ਆ। ਕਿੰਨੇ ਚੜਾਏ ਅੱਜ ਫਿਰ? ਕਿੰਨੇ ਪਤੰਗ ਚੜਾਏ ਹੈਂ? ਇੱਕ ਵੀ ਨਹੀਂ?
ਲੁੱਟਿਆ।
ਲੁੱਟੇ ਹੀ ਆ ਬਸ, ਹੈਂ?
ਮੈਂ ਲੁੱਟਿਆ ਤੇ ਦੇਖਿਆ।
ਅੱਛਾ, ਕੋਈ ਚੜਾਉਣਾ ਚੜਾਉਣਾ ਆਉਂਦਾ ਕਿ ਨਹੀਂ ਐਵੇਂ ਹੈਂ? ਚੜਾਉਣਾ ਚੜਾਉਣਾ ਆਉਂਦਾ?
ਚੱਲਿਆ ਚੱਲਿਆ ਚੱਲਿਆ।
ਆ ਦੇਖ, ਇਹਨਾਂ ਨੇ ਸਪੀਕਰ ਤਾਂ ਰੱਖ ਲਿਆ ਉੱਪਰ। ਮਾਨੂ ਨੇ, ਗੁਰਸ਼ਾਨ ਨੇ ਸਪੀਕਰ ਤਾਂ ਰੱਖ ਲਿਆ ਉੱਪਰ, ਚੱਲਦਾ ਹੈ ਨਹੀਂਗਾ। ਕਦੇ ਉਹ ਥੱਲੇ ਉਹਨੂੰ ਕਹਿੰਦਾ, ਕਹਿੰਦਾ ਚਲਾ ਚਲਾ ਚਲਾ, ਕਦੇ ਚੱਲਦਾ ਕਦੇ ਨਹੀਂ ਚੱਲਦਾ। ਓ ਯਾਰ, ਮੇਰੇ ਪੈਰਾਂ 'ਚ ਡੋਰ ਫਸਾਈ ਜਾਂਦੇ। ਲੈ ਵੀ ਅੱਜ ਗੁਰਸ਼ਾਨ ਵੀ ਆਇਆ ਹੋਇਆ ਘਰੇ, ਇਹਨੂੰ ਅੱਜ ਵੇਹਲ ਮਿਲੀ ਆ, ਕਹਿੰਦਾ ਲੋਹੜੀ ਤੇ ਕਹਿੰਦਾ ਪਤੰਗ ਚੜਾਉਣੇ ਅੱਜ। ਪਤੰਗ ਦੇ ਲੋ ਕਿਵੇਂ ਇਕੱਠੇ ਕੀਤੇ ਹੋਏ ਇਹਨਾਂ ਨੇ। ਹੈਂ?
ਮੁਕਾ ਤੇ।
ਡੋਰ ਹੈ।
ਹੁਣ ਤਾਂ ਮੁਕਾ ਤੇ।
ਅੱਛਾ, ਮੈਂ ਹੀ ਲੇਟ ਹੋ ਗਿਆ ਨਾ। ਮਾਨੂ ਤਾਂ ਰੱਖਿਆ ਹੋਇਆ ਟੇਪਾਂ ਲਾਉਣ ਨੂੰ। ਹੈਂ? ਤੂੰ ਸਪੀਕਰਾਂ ਕੋਲ ਕੰਨ ਕਿਉਂ ਲਾਈ ਜਾਂਦਾ? ਸਪੀਕਰਾਂ ਕੋਲ ਕੰਨ ਲਾਈ ਜਾਂਦਾ, ਬੇਵਕੂਫ ਪਾਗਲ, ਐਦਾਂ ਨਹੀਂ ਕਰਨਾ। ਲੈ ਵੀ, ਇਹ ਉੱਪਰ ਚੜ੍ਹ ਚੜ੍ਹ ਕੇ, ਕਿਉਂਕਿ ਹਵਾ ਚੱਲਦੀ ਨਹੀਂ ਹੈਗੀ ਤੇ ਇਹ ਲੱਗੇ ਹੋਏ ਆ ਮਿਹਨਤ ਕਰਨ ਪਤੰਗਾਂ ਦੀ। ਕਈਆਂ ਚੜ੍ਹਦੇ, ਵੈਸੇ ਤਾਂ ਬਹੁਤ ਪਤੰਗ ਚੜ੍ਹਦੇ ਪਏ ਆ। ਸਾਰੇ ਅਸਮਾਨ ਦੇ ਵਿੱਚ ਪਤੰਗ ਹੀ ਪਤੰਗ ਆ, ਦੇਖੋ। ਹਾਂ, ਪਤੰਗ ਹੀ ਪਤੰਗ ਆ।
ਕੁੱਤੇ ਤੇਰੇ ਜੇ ਵੱਢਦੇ ਨਹੀਂ, ਮੋਢਾ ਲੱਗਦਾ ਕਦੇ ਨਹੀਂ, ਅਸੀਂ ਜੇਤੂ ਖਾੜੇ ਦੇ ਸਾਡੇ ਫੜਨ।
ਵਾਧੂ ਪਤੰਗ। ਹਾਂ ਵੀ, ਤੈਨੂੰ ਕੋਈ ਚੜਾਉਣਾ ਆਉਂਦਾ ਕਿ ਐਵੇਂ ਹੀ?
ਡੋਰੀ ਨਹੀਂ ਹੈਗੀ।
ਡੋਰ ਹੀ ਨਹੀਂ ਹੈਗੀ।
ਗੱਟੂ ਚਾਰ ਸੀ ਚਾਰਾ ਘੋੜਾ।
ਤੈਨੂੰ ਮੈਂ ਕਹਿੰਦਾ ਚੜਾਉਣਾ ਆਉਂਦਾ ਨਹੀਂ, ਐਵੇਂ ਇਹ ਮਸਤੀਆਂ ਕਰਦਾ ਫਿਰਦਾ ਇੱਥੇ, ਹੈਨਾ? ਵਿਰਾਟ ਨੇ ਪਤੰਗ ਲੁੱਟ ਲਿਆ ਹੈਂ। ਆਹ ਵੀ ਪਤੰਗ ਲੁੱਟ ਲਿਆ ਵਿਰਾਟ ਨੇ, ਬੜਾ ਖੁਸ਼ ਆ, ਪਤੰਗ ਲੁੱਟ ਲਿਆ ਮੈਂ।
ਛੱਡ ਦੇ, ਛੱਡ ਦੇ, ਛੱਡ ਦੇ।
ਚੱਲ, ਭੰਗੜੇ ਪੈਂਦੇ ਹੋਏ ਭੰਗੜੇ। ਤੇ ਹਾਂ ਹਾਂ, ਸ਼ਾਬਾਸ਼ ਸ਼ਾਬਾਸ਼ ਡਾਕਟਰ ਸਾਹਿਬ, ਭੰਗੜੇ ਪਾਓ, ਸ਼ਾਬਾਸ਼। ਬਹੁਤ ਵਧੀਆ, ਬਹੁਤ ਵਧੀਆ, ਖਿੱਚੀ ਚਲੋ ਕੰਮ।
ਦੇਖੋ ਸਾਰੇ ਜਣੇ ਆਪਣੇ ਕੋਠੇ ਚੜ੍ਹ ਚੜ੍ਹ ਕੇ ਪਤੰਗ ਚੜਾਉਣ ਲੱਗੇ ਹੋਏ ਆ। ਬਹੁਤ ਜ਼ਿਆਦਾ ਰੌਣਕ ਆ ਉੱਪਰ। ਦੇਖੋ ਸਾਡੇ ਪਿੰਡ ਦਾ ਮਾਹੌਲ, ਬਹੁਤ ਜ਼ਬਰਦਸਤ ਮਾਹੌਲ ਆ। ਹਜੇ ਸ਼ਹਿਰ ਵਿੱਚ ਘੱਟ ਚੜ੍ਹਦੇ ਆ ਪਤੰਗ, ਆਪਣੇ ਪਿੰਡ ਵਿੱਚ ਜ਼ਿਆਦਾ ਚੜ੍ਹਦੇ ਆ ਪਤੰਗ, ਹਨਾ? ਸਾਹਿਬ ਕੁਛ ਆਪਾਂ ਵੀ ਪਤੰਗ ਪਤੰਗ ਚੜਾਏ ਆ?
ਮੈਨੂੰ ਵੀ ਚੜਾਉਣਾ।
ਨਹੀਂ ਪਤੰਗ ਚੜਾ, ਤੂੰ ਪਹਿਲਾਂ ਤੂੰ ਚੜਾਏ ਆ ਕੋਈ ਹੁਣ ਤੱਕ ਪਤੰਗ ਚੜਾਇਆ ਕੋਈ? ਉਂਗਲਾਂ ਦੇ ਤਾਂ ਐਂ ਚੜਾਉਂਦਾ ਵਾ ਜਿਵੇਂ ਕਿਤੇ ਇਹੀ ਪਤੰਗ ਚੜਾ ਰਿਹਾ ਸਾਰੇ। ਹੈਂ, ਖਲਾਰਾ ਦੇਖ ਪਤੰਗਾਂ ਦਾ ਪਾਇਆ ਹੋਇਆ। ਉਹ ਕੋਈ ਚੜਾਇਆ ਵੀ ਆ ਤੂੰ? ਹੈਂ,
ਮੈਨੂੰ ਕੋਈ ਦੇ ਹੀ ਨਹੀਂ ਰਿਹਾ।
ਦੇ ਹੀ ਨਹੀਂ ਰਿਹਾ ਫਿਰ। ਆ ਉਂਗਲਾਂ ਤੇ ਕਾਹ ਚੜਾਈ ਜਾਂਦੇ ਆ ਵੀ? ਹੈਂ, ਚੱਲ ਮੈਂ ਨੀਚੇ ਚੱਲਿਆ, ਠੀਕ ਆ? ਆਰਾਮ ਧਿਆਨ ਨਾਲ, ਉਧਰ ਪਰਲੇ ਪਾਸੇ ਨਹੀਂ ਜਾਣਾ, ਠੀਕ ਆ? ਗੁੱਗੂ ਹੈਲੋ ਹੈਲੋ, ਮੈਂ ਵੀ ਨੀਚੇ ਆਉਣ ਲੱਗਿਆ, ਨੀਚੇ ਆਉਣਾ, ਤੈਨੂੰ ਨਹੀਂ ਉੱਪਰ ਚੜਾਉਣਾ। ਹਾਂਜੀ, ਆਉਣਾ ਆਉਣਾ ਆਉਣਾ, ਮੈਂ ਆਉਣਾ। ਅੱਜ ਤਾਂ ਅਨਮੋਲ ਵੀ ਆ ਕੇ ਖੜ ਗਈ ਉੱਪਰ। ਆਇਆ ਮੈਂ, ਆਇਆ, ਥੱਲੇ ਆਇਆ ਥੋੜਾ ਜਿਹਾ। ਅੱਜ ਤਾਂ ਅਨਮੋਲ ਵੀ ਉੱਪਰ ਆਈ ਹੋਈ ਆ। ਹੈਂ, ਕੀ ਸੀਗਾ? ਓਏ ਪਤੰਗ ਲੁੱਟ ਲਿਆ, ਲੈ ਬਈ ਅਨਮੋਲ ਨੇ ਪਤੰਗ ਲੁੱਟ ਲਿਆ, ਗੁੱਗੂ ਨੇ ਪਤੰਗ ਲੁੱਟ ਲਿਆ। ਸ਼ਾਬਾਸ਼ ਸ਼ਾਬਾਸ਼। ਉਹ ਤੇ ਉਹਨਾਂ ਦਾ ਭਾ ਉਹਨਾਂ ਦਾ ਗਿਰ ਗਿਆ ਉੱਪਰੋਂ। ਲੈ ਉਹਨਾਂ ਨੂੰ ਫੜਾ, ਤੂੰ ਵੀਡੀਓ ਬਣਾਈ ਜਾਂਦਾ। ਉਹ ਰੁਕ, ਉਹ ਰੁਕ, ਆ ਕੀ ਕਰਦਾ?
ਤਾਈ।
ਸਿੱਧਾ ਖੜਿਆ ਕਰ। ਲੈ ਵੀ ਅੱਜ ਤਾਂ ਅਨਮੋਲ ਕੋਠੇ ਤੇ ਚੜ੍ਹਿਆ। ਅਨਮੋਲ, ਕਿੱਦਾਂ ਲੱਗ ਰਿਹਾ ਸੋਫਾ ਛੱਡ ਕੇ? ਹੈਂ, ਵਧੀਆ ਲੱਗ ਰਿਹਾ ਸੋਫਾ ਛੱਡ ਕੇ? ਕਦੇ ਕਦੇ ਸੋਫੇ ਦੀ ਸਮਾਧੀ ਛੱਡ ਵੀ ਦਿਆ ਕਰ, ਉੱਪਰ ਆ ਜਾਇਆ ਕਰ, ਠੀਕ ਆ? ਹਨਾ, ਇੱਥੇ ਤੁਰ ਫਿਰ ਲਿਆ ਕਰ, ਕੋਈ ਦੇਖ ਲਿਆ ਕਰ ਵੀ ਆਸ ਗੁਆਂਢ ਵਿੱਚ ਆਪਣੇ ਹੋਰ ਵੀ ਕੋਠੇ ਕਾਠੇ ਹੈਗੇ ਆ, ਹਨਾ?
ਦੋਨੋਂ ਇੱਧਰ ਆਣਾ ਉੱਪਰ।
ਚੱਲ ਮੈਂ ਥੋੜਾ, ਹਾਂ, ਮੈਂ ਥੋੜਾ ਟੀਵੀ ਟੂਵੀ ਨਹੀਂ ਦੇਖਣਾ, ਬਹਿ ਜਾ ਇੱਥੇ ਟਿਕ ਕੇ, ਮੈਂ ਆਇਆ ਥੋੜਾ ਜਿਹਾ ਹੋ ਕੇ।
ਦੋਨੋਂ ਇੱਥੇ ਆਉਣਾ ਉੱਪਰ, ਵਰਨਾ ਮੈਨੂੰ ਟੀਵੀ ਦੇਖਣ ਨੂੰ ਮਿਲ ਗਿਆ।
ਲਓ ਵੀ ਅੱਜ ਬਣਦਾ ਪਿਆ ਸਾਗ ਫੇਰ ਦੁਬਾਰਾ, ਕਿਉਂਕਿ ਉਹ ਕਹਿੰਦੇ ਹੁੰਦੇ ਨਾ ਪੋਹ ਰਿੱਧੀ ਮਾਘ ਖਾਧੀ, ਅੱਜ ਉਹ ਖਾਣ ਦਾ ਟਾਈਮ ਆ। ਅੱਜ ਪੋਹ 'ਚ ਰਿੱਧ ਰਹੇ ਆ, ਮਾਘ 'ਚ ਖਾਵਾਂਗੇ। ਤੇਰਾ ਆੜੀ ਕਿੱਥੇ ਆ ਸ਼ੀਰੋ ਅੱਜ? ਉਹ ਤੂੰ ਟੋਕਰੀ ਉੱਪਰ ਸੁੱਟ ਲੈਣੀ ਆ ਕੱਪੜਿਆਂ ਦੀ। ਹਟ ਜਾ, ਹਟ ਜਾ, ਹਟ ਜਾ। ਤੇਰਾ ਆੜੀ ਕਿੱਥੇ ਸ਼ੀਰੋ ਅੱਜ? ਉਹ ਤੇ ਬੰਨਿਆ ਹੋਇਆ। ਉਹ ਦੇ ਸ਼ੀਰੋ ਅੰਦਰ ਤੇਰਾ ਆੜੀ, ਹਾਏ ਉਹ ਅੰਦਰ ਤਾੜਿਆ ਹੋਇਆ ਸੰਗਲੀ ਨਾਲ ਬੰਨ ਕੇ।
ਨਹੀਂ, ਸੰਗਲੀ ਤੋਂ ਬਿਨਾਂ ਅੰਦਰ ਨਹੀਂ ਗਿਆ ਅੰਬ।
ਹਾਂਜੀ, ਉਹਦੇ ਪਿੰਜਰੇ 'ਚ ਤਾੜਿਆ ਹੋਇਆ। ਆ ਜਾ ਦੇਖ ਲਾ, ਤੈਨੂੰ ਕੱਢ ਦਾਂਗੇ ਬਾਅਦ ਚ, ਕੋਈ ਨੀ। ਤੂੰ ਕਰੀ ਚੱਲ ਸ਼ਰਾਰਤਾਂ। ਅਨਮੋਲ, ਕਿੱਦਾਂ ਲੱਗ ਰਿਹਾ ਉੱਪਰ ਕੋਠੇ ਤੇ ਘੁੰਮ ਕੇ? ਵਧੀਆ ਲੱਗ ਰਿਹਾ? ਚਲ ਆ ਜਾ ਕਰ ਕੋਠੇ ਦੇ ਉੱਤੇ। ਅੱਛਾ, ਆਹੀ ਲੱਤਾਂ ਲੁੱਤਾਂ ਖੁੱਲਣਗੀਆਂ। ਕਿਉਂ ਜੀ? ਜੀ ਹਾਂਜੀ। ਤੁਸੀਂ ਥੱਲੇ ਆ ਗਏ, ਬੋਰ ਹੋ ਰਹੀ ਸੀ ਕੋਠੇ।
ਆਹੋ, ਇੱਥੇ ਬਹਿ ਕੇ ਟੀਵੀ ਦੇਖ ਲੈ ਆਪਣੀਆਂ ਡੋਲਾਂ ਜੀਆਂ, ਹਨਾ। ਚਲ ਮੈਂ ਵੀ ਚਾਹ ਪੀ। ਘੁੱਗੂ ਵੀ ਆ ਗਿਆ ਉੱਪਰੋਂ। ਘੁੱਗੂ, ਉਹ ਲੋਕੀ ਪਤੰਗ ਚੜਾਉਂਦੇ ਆ, ਤੂੰ ਪਤੰਗ ਪਾੜ ਕੇ ਲਿਆ, ਹਨਾ। ਇਹਨੂੰ ਇਦਾਂ ਪਤੰਗ ਨਾਲ ਖੇਡਣਾ ਚੰਗਾ ਲੱਗਦਾ।
ਮਾਮਾ ਚਾਪਾਏ।
ਹਾਂ, ਬੂਟ ਪਾਏ ਨਹੀਂ ਸੀ ਪਹਿਲਾਂ ਓਏ?
ਉੱਦਾਂ ਹੀ ਚਲੇ ਗਏ ਸੀ।
ਲੈ ਤੂੰ ਫਾੜ ਕੇ ਲਿਆਂਦਾ ਯਾਰ ਪਤੰਗ।
ਪਹਿਲਾਂ ਚੱਪਲ
ਬਰਾੜ ਨੇ ਕੁੱਟਣਾ ਜੇ ਉਹਨੇ ਦੇਖ ਲਿਆ ਵੀ ਉਹਦਾ ਪਤੰਗ ਫਾੜਿਆ ਤੂੰ, ਉਹ ਕੁੱਟੂ ਤੈਨੂੰ। ਹਾਂ,
ਫੜਿਆ ਨਹੀਂ ਸੀ ਜਾਂਦਾ, ਇਕੱਠਾ ਕਰਕੇ ਫੜ ਲਿਆ ਨੇ।
ਅੱਛਾ, ਪਤੰਗ ਫੜਿਆ ਨਹੀਂ ਸੀ ਜਾਂਦਾ, ਪਤੰਗ ਆਪਾਂ ਇਦਾਂ ਕਰਕੇ ਫੜ ਲਿਆ।
ਮਾਨੂ।
ਮਾਨੂ ਆ, ਹਾਂ ਮਾਨੂ ਭਾ ਉੱਪਰ ਆ ਨਾ। ਹਾਂ, ਤੂੰ ਵੀ ਉੱਪਰ ਬਹਿ ਲੈਂਦਾ।
ਰੁਕ ਰੁਕ, ਇੱਕ ਮਿੰਟ ਉਰੇ ਰੁਕ।
ਚੱਲ ਰੁਕ ਜਾ ਫਿਰ, ਰੁਕ ਜਾ, ਮੰਮਾ ਬੁਲਾਉਂਦੇ ਆ, ਰੁਕ ਜਾ। ਇਹ ਕਿਤੇ ਸੁਣਨਾ ਇਹਨੇ ਕਿਤੇ ਭੱਜ ਲਿਆ ਤੂੰ। ਨਹੀਂ ਪੁੱਤ, ਪੌੜੀਆਂ ਚੜ੍ਹਿਆ ਜਾਣਾ ਪਤੰਗ ਲੈ ਕੇ ਇਦਾਂ, ਸਮਝ ਗਿਆ? ਨਹੀਂ ਚੜ੍ਹਿਆ ਜਾਣਾ, ਨਹੀਂ ਚੜ੍ਹਿਆ ਜਾਣਾ ਪੁੱਤ, ਬਹੁਤ ਉੱਚਾ ਵਾ ਉਹਦੇ। ਨਹੀਂ, ਉੱਪਰ ਨਹੀਂ ਜਾਣਾ ਤੂੰ, ਤੂੰ ਨਹੀਂ ਜਾਣਾ, ਰਹਿਣ ਦੇ। ਭਾਵੇਂ ਵਿਰਾਟ ਪਤੰਗ ਘੱਟ ਚੜਾਉਂਦਾ, ਪਰ ਇਹਦੇ ਕੋਲ ਪੂਰੀ ਸੇਲ ਲਾਈ ਹੋਈ ਹੈ ਪਤੰਗਾਂ ਦੀ, ਹੈਨਾ।
ਅੰਦਰ ਬਹੁਤ ਸਾਰੇ ਪਏ ਸੀ।
ਅੰਦਰ ਵੀ ਪਏ ਆ ਹਜੇ, ਉਹ ਉਹਦੇ ਅੰਦਰ ਹੋਰ ਲੈ, ਹੋਰ ਕੱਢ ਕੇ ਲਿਆਉਣੇ ਆ। ਇਹ ਕੱਢ ਕੱਢ ਕੇ ਦੇਈ ਜਾਂਦਾ ਸਾਰਿਆਂ ਨੂੰ।
ਬਹੁਤ ਸਾਰੇ।
ਅੱਛਾ ਅੱਛਾ ਜੀ, ਤੈਨੂੰ ਵੀ ਪਤਾ ਬਹੁਤ ਸਾਰੇ ਆ, ਹੈਂ? ਤੂੰ ਵੀ ਚੜਾਉਣਾ ਵਾ? ਹਾਂ ਵਿਰਾਟ, ਤੂੰ ਚੜਾਏ। ਅੱਜ ਤਾਂ ਦੇਖਣ ਵਿੱਚ ਹੀ ਮਜ਼ਾ ਹੁੰਦਾ, ਲੋਹੜੀ ਵਾਲੇ ਦਿਨ ਦੇਖਣ ਵਿੱਚ ਹੀ ਮਜ਼ਾ ਹੁੰਦਾ, ਕਿਉਂ ਬਈ? ਹਾਂ, ਘੁੱਗੂ ਇੰਜੋਏ ਕਰਦਾ ਪਿਆ। ਚੜਾਉਣੇ ਪਤਾ ਕੀ ਹੋਣਾ ਵਿਰਾਟ, ਜਿੰਨੇ ਮਰਜ਼ੀ ਚੜਾ ਲਾ, ਜੇ ਚੜਾਏਗਾ ਨਾਲ ਹੀ ਵੱਢਿਆ ਜਾਣਾ, ਚੜਾਏਗਾ ਨਾਲ ਹੀ ਵੱਢਿਆ ਜਾਣਾ। ਓਨਾ ਚਿਰ ਤਾਂ ਤੜਾਮਾ ਪਾਉਣ ਨੂੰ ਨਹੀਂ ਲੱਗਦਾ ਜਿੰਨਾ ਟਾਈਮ ਵੱਢਣ ਨੂੰ ਹੋ ਜਾਂਦਾ। ਵਿਰਾਟ ਨੇ ਅੱਜ ਤਾਂ ਪਤੰਗਾਂ ਨਾਲ ਐ ਮਾਰ ਕਿਤੇ।
ਲੈ ਕੇ ਆਵਾਂ ਇਹਨਾਂ ਵਿੱਚ।
ਇਹ ਉਹਨਾਂ ਨੂੰ ਪੁੱਛੀ ਜਾਂਦਾ ਸਾਰਾ ਵੀ ਆਹ ਪਤੰਗ ਲੈ ਕੇ ਆਵਾਂ, ਆਹ ਪਤੰਗ ਲੈ ਕੇ ਆਵਾਂ। ਅੰਦਰ ਰੱਖ ਲਾ, ਅੰਦਰ ਅੰਦਰ ਅੰਦਰ। ਡੋਰ ਲਪੇਟ ਕੇ ਦਿਖਾਊਗਾ, ਡੋਰ ਲਪੇਟ ਦੇ। ਉਹ ਤੂੰ ਤਾਂ ਖਿਲਾਰਦਾ ਪਿਆ, ਲਪੇਟਣੀ ਆ। ਉਹ ਲਪੇਟ ਡੋਰ। ਇਹ ਸਗੋਂ ਹੋਰ ਖਿਲਾਰੀ ਜਾਂਦਾ। ਐਦਾਂ ਨਹੀਂ ਪਤਾ, ਐਦਾਂ ਨਹੀਂ, ਐਦਾਂ ਐਦਾਂ ਚਰਖੜੀ ਦੇ ਉੱਤੇ ਲਪੇਟੀ ਦੀ ਆ, ਦੇਖ ਐਦਾਂ ਕਰਕੇ, ਐਦਾਂ ਐਦਾਂ ਲਪੇਟੀ ਦੀ ਆ, ਸਮਝ ਗਿਆ? ਹਾਂ, ਐਦਾਂ ਐਦਾਂ, ਦੇਖਿਆ? ਹਾਂ, ਛੱਡ ਛੱਡ, ਹੌਲੀ ਹੌਲੀ ਡੋਰ ਛੱਡ ਛੱਡ, ਐਦਾਂ। ਲਓ ਜੀ, ਐਦਾਂ ਲਪੇਟਦੇ ਆ, ਠੀਕ ਆ? ਹਾਂ, ਸਮਝ ਲੱਗੀ? ਠੀਕ ਆ, ਬਾਏ। ਮੈਂ ਕੰਮ ਤੇ ਜਾਣਾ ਵਾ ਤੇ ਮੈਂ ਬਾਅਦ ਚ ਆਉਂਗਾ, ਠੀਕ ਆ? ਹੈਂ? ਆ ਛੇਤੀ ਆ ਜਾਊਂਗਾ ਮੈਂ, ਛੇਤੀ ਆ ਜਾਊਂ, ਠੀਕ ਆ? Bye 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 bye. ਬੁੜੀਆਂ ਦਾ ਕੰਮ ਹੁੰਦਾ, ਸਾਗ ਰੱਖ ਲਿਆ ਚੁੱਲ੍ਹੇ ਤੇ, ਬਸ ਆਲੇ ਦੁਆਲੇ ਬਹਿ ਕੇ ਨਾਲੇ ਸੇਕੀ ਜਾਣਾ, ਨਾਲੇ ਬੁੜੀ ਜਾਣਾ, ਹਨਾ? ਹਾਂ, ਇਹੀ ਚੱਲਦਾ ਬੁੜੀਆਂ ਦਾ ਕੰਮ ਅੱਜ ਕੱਲ੍ਹ। ਲਓ ਜੀ, ਅਸੀਂ ਆਪਣੇ ਸੈਂਟਰ ਵਿੱਚ ਵੀ ਲੋਹੜੀ ਬਾਲੀ। ਡਾਕਟਰ ਸਾਹਿਬ, ਮੈਡਮ ਤੇ ਸਾਰੇ ਸਾਡੇ ਸਟਾਫ ਦੇ ਮੈਂਬਰ ਇੱਥੇ ਖੜੇ ਨੇ। ਵਾਹ ਜੀ, ਦੇਖੋ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ। ਚੱਕੋ ਚੱਕੋ ਚੱਕੋ, ਲੱਕੜਾਂ ਚੱਕੋ, ਗਿਰ ਗਈਆਂ। ਖੜ ਜਾ, ਮੈਂ ਚੱਕਦਾ। ਆਹਾ।
ਆ ਗਿਆ ਹੁਣ।
ਹੁਣ ਸਰੂਰ ਚ ਆਉਣਗੇ। ਵਾਹ। ਵਾਹ ਵੀ ਵਾਹ। ਘਰੇ। ਹਾਂ, ਕਿੱਦਾਂ ਫਿਰ ਉਸਤਾਦ ਜੀ, ਕਿਵੇਂ ਰਹੇ ਪਤੰਗ ਅੱਜ ਫਿਰ? ਹੈਂ ਅਨਮੋਲ, ਕਿੱਦਾਂ ਰਹੀ ਲੋਹੜੀ ਫਿਰ? ਹਜੇ ਤਾਂ ਬਾਲਾਂਗੇ, ਬਾਲਾਂਗੇ ਲੋਹੜੀ, ਹਨਾ? ਹਾਂ ਹਾਂ ਬਈ। ਲਓ ਜੀ, ਇੱਧਰ ਬਣ ਰਹੀਆਂ ਗਰਮ ਗਰਮ ਰੋਟੀਆਂ ਤੇ ਆ ਲਓ ਜੀ ਤੁਹਾਡਾ ਦੁੱਧ। ਧਿਆਨ ਨਾਲ ਪਰੇ ਨੂੰ ਕਰ ਦੇ। ਘੁੱਗੂ ਸੌਂ ਗਿਆ? ਲੈ ਲੈ। ਲਓ ਜੀ, ਮੰਮੀ ਇੱਧਰੋਂ ਤਿਆਰੀ ਕਰਦੇ ਹੋਏ ਲੋਹੜੀ ਦੀ, ਬਾਲਣ ਦੀ। ਬਾਲਦੇ ਆ, ਗਲੀ 'ਚ ਹੀ ਬਾਲਦੇ ਆ, ਕੋਈ ਗੱਲ ਨਹੀਂ। ਮਨਵੀਰ ਤਾਂ ਗਿਆ ਸੌਂ। ਚਲੋ ਸੌਂ ਲੈਣ ਦਿਓ ਨਿੱਘ ਵਿੱਚ, ਬਹੁਤ ਠੰਡ ਆ ਬਾਹਰ। ਬਾਹਰ ਬਹੁਤ ਜ਼ਿਆਦਾ ਠੰਡ ਆ। ਮੈਂ ਬਾਈਕ ਤੇ ਆਇਆ, ਬਹੁਤ ਜ਼ਿਆਦਾ ਠੰਡ ਆ। ਲੋਹੜੀ ਤਾਂ ਲੋਹੜੀ ਹੈਗੀ ਹੈਗੀ ਆ, ਲੋਹੜੀ ਦੇ ਨਾਲ ਨਾਲ ਠੰਡ ਵੀ ਬਹੁਤ ਆ। ਸੋ ਬਚ ਕੇ, ਠੰਡ ਤੋਂ ਬਚ ਕੇ ਲੋਹੜੀ ਲਾੜੀ ਸੇਕੋ, ਹਨਾ, ਬੈਠੋ ਸਾਰੇ ਜਾਣੇ, ਮਿਲਦੇ ਆ ਫਿਰ ਲੋਹੜੀ ਦੇ। ਲਓ ਜੀ, ਅਸੀਂ ਵੀ ਲੋਹੜੀ ਬਾਲ ਲਈ ਆ ਤੇ ਬੈਠੇ ਆ ਸਾਰੇ ਜਾਣੇ, ਲੋਹੜੀ ਸੇਕਦੇ ਆ ਹੈਂ। ਹਾਂ ਬਈ, ਕਿੱਦਾਂ ਫਿਰ ਰਿਹਾ ਪਤੰਗਾਂ ਦਾ ਸੀਜ਼ਨ ਅੱਜ?
ਮੈਨੂੰ ਇਹ 'ਚ ਨੇ ਪਤੰਗ ਅੱਛੇ ਲੱਗਦੇ।
ਲੈ ਕੇ ਤਾਂ ਸਾਰਾ ਥਾਲ ਮੂੰਗਫਲੀਆਂ ਦਾ ਤੂੰ ਬੈਠਾ।
ਤੁਸੀਂ ਮੈਨੂੰ ਫੜਾਇਆ।
ਹੈਂ?
ਆਓ ਜੀ, ਸੇਕੋ ਜੀ। ਵਾਹ ਜੀ ਵਾਹ, ਵਾਹ।
ਹੁਣੇ ਡੋਨ ਡੋਨ।
ਪੈਰ ਸੇਕ ਸੇਕ ਕੇ ਮਜ਼ਾ ਆਉਂਦਾ।
ਆਲੋ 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 ਪਾਪਾ।
ਬਾਹਰ ਆ ਕੇ ਨਾ ਠੰਡ ਚ।
ਖਾਂਦੇ ਆ ਜੀ, ਖਾਂਦੇ ਆ, ਮੂੰਗਫਲੀ ਵੀ ਖਾਂਦੇ ਆ। ਲਿਆਓ। ਲਓ ਜੀ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਐਦਾਂ ਕਹਿਣਾ ਵਿਰਾਟ, ਕਹਿ।
ਕੀ ਪਹਿਲਾ ਵਾਰ ਕੀ ਦੇਗਾ ਵਾ ਇਸਰ ਜਾ ਕਿਸੀ।
ਈਸਰ ਆ ਓਏ ਈਸਰ ਆ, ਈਸਰ ਆ ਦਲਿੱਦਰ ਜਾ,
ਦੋ ਮਿੰਟ, ਦੋ ਮਿੰਟ। ਇਸਰ ਆ ਜਲੰਧਰ ਜਾ।
ਦਲਿੱਦਰ ਜਾ, ਉਹ ਦਲਿੱਦਰ, ਉਹ ਦਲਿੱਦਰ ਜਾ, ਦਲਿੱਦਰ ਜਾ, ਦਲਿੱਦਰ ਦਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਇਸਰ ਆ ਜਲੰਧਰ ਜਾ, ਘੁੰਮ ਫਿਰ ਕੇ ਆ।
ਗਧਾ ਜਿਹਾ
ਚੀਜ਼ੀਆਂ ਲੈ ਕੇ ਆ ਤੇ ਦਿਮਾਗ ਦੇ ਕੇ ਚੱਲ।
ਐਦਾਂ।
ਮੰਮਾ ਨੇ ਪਾਉਣਾ ਹਜੇ ਬਸ।
ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਬਾਹਰ ਜੀ। ਤੂੰ ਵੀ ਕਹਿ ਦੇ ਪੁੱਤ।
ਪਿਓਰ ਜਦੋਂ ਫੋੜਦੇ ਹੋ।
ਮੈਂ ਨਹੀਂ ਕਹਿਣਾ।
ਕਹਿ ਤਾਂ ਗਧਾ ਜਿਹਾ। ਲਓ ਜੀ, ਘੁੱਗੂ ਵੀ ਉੱਠ ਕੇ ਆ ਗਿਆ।
ਪੰਜ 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 ਗੈਪ ਆ।
ਘੁੱਗੂ ਅੰਦਰ ਸੁੱਤਾ ਪਿਆ ਸੀਗਾ, ਹੈਂ, ਹੁਣ ਉੱਠ ਕੇ ਆਇਆ। ਇਹਨੂੰ ਵੀ ਹੁਣ ਲੋਹੜੀ ਸਿਖਾਉਂਦੇ ਆ, ਹਨਾ। ਹਲੋ ਸੇਕੋ ਜੀ, ਸੇਕੋ ਜੀ।
ਆ ਪਾ ਦੇ। ਆ ਘੁੱਗੂ ਨੇ ਪਾਇਆ ਵਿੱਚ ਨਿਸ਼ਾਨਾ ਲਾਇਆ।
ਹਾਂ, ਆਓ ਸੇਕੋ ਸੇਕੋ ਸੇਕੋ।
ਘੁੱਗੂ ਨੇ ਪਾਇਆ ਵਿੱਚ ਨਿਸ਼ਾਨਾ ਲਾਇਆ।
ਆਹਾ ਹਾ ਆਹਾ ਹਾ ਹਾ ਹਾ।
ਆ ਫੜਿਓ।
ਕਹਿ happy Lohri, happy Lohri,
ਗੋਬਰ ਜਲਾ ਕੇ ਨਾ ਲੋਹੜੀ ਬਣਦੀ ਆ।
happy Lohri, happy Lohri, happy Lohri.
ਆਂਦਾ ਹੀ ਨਹੀਂਗਾ।
ਤੂੰ ਅੰਦਰ ਸੁੱਤਾ ਪਿਆ ਸੀਗਾ, ਹੈਨਾ?
ਛੀਓ।
ਉਹ ਸ਼ੀਰੋ ਉੱਪਰ ਭੌਂਕਦਾ ਓਏ, ਸ਼ੀਰੋ ਉੱਪਰ ਭੌਂਕਦਾ।
ਅੱਗ ਨੂੰ ਖਿਲਾ ਦਿੰਨੇ ਆ।
ਤੂੰ ਚੱਲ ਸੇਕ ਲੈ, ਸੇਕ ਲੈ ਗੁੱਗੂ, ਸੇਕ ਲਾ।
ਦਾਦੀ, ਅੱਗ ਨੂੰ ਖਿਲਾ ਦਿੰਨੇ ਆ ਅੱਗ ਨੂੰ।
ਆਹਾ ਹਾ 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 ਹਾ।
ਖਾਓ ਜੀ ਮੂੰਗਫਲੀ, ਮੂੰਗਫਲੀ ਖਾਓ ਤੇ ਸਾਨੂੰ ਅੱਗ ਬੁਝਾਓ ਤੇ ਅੱਗ ਨੂੰ ਬੁਝਾਓ।
ਓਏ ਸੇਕ ਲੋ, ਸੇਕ ਲੋ, ਸੇਕ ਲੋ। ਹਾ ਹਾ ਹਾ। ਹੈਪੀ ਲੋਹੜੀ, ਹੈਪੀ ਲੋਹੜੀ ਕਰ ਦੋ, ਕਰ ਦੋ। ਹਾਂ, ਸ਼ਾਬਾਸ਼ ਸ਼ਾਬਾਸ਼, ਕਰ ਦੋ, ਕਰ ਦੋ ਹੈਪੀ ਲੋਹੜੀ।
ਛੁੱਟੀਆਂ ਬੁਝਾਓ।
ਲੈ ਬਈ, ਹੁਣ ਬਹਿ ਕੇ ਸੇਕਣ ਲੱਗਾ, ਨਾਲੇ ਸ਼ਰਾਰਤਾਂ ਕਰਨ ਲੱਗਿਆ, ਹਨਾ ਓਏ।
ਮੈਂ ਪੂਰਾ ਪਾਪਾ ਹੀ ਡਾਲ ਦੇਣਾ।
ਨਾ।
ਨਾ ਓਏ ਨਾ।
ਲੋਹੜੀ ਗੋਬਰ ਨਾਲ ਜਲਾਈ ਜਾਂਦੀ ਹੈ।
ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ। ਸ਼ੀਰੋ ਦਾ ਗੋਬਰ ਨਾ ਲੈ ਆਈ ਕਿਤੇ।
ਓਮ ਸੇ ਸਵਾਹਾ। ਕੱਲੂ 30 ਦਿਨ ਦੀ ਛੁੱਟੀਆਂ ਕਰਾ ਦਾ।
ਗਧਾ ਜਿਹਾ। ਤੁਸੀਂ ਵੀ ਪਾ ਦਿਓ ਜੀ। ਉਹ ਵੀ ਪਾਉਂਦਾ।
ਕਾਲਾ ਜਾਦੂ ਕਰੋ ਜੀ, ਕਾਲਾ ਜਾਦੂ ਕਰੋ ਸਿੱਧਾ ਹੁਣ ਛੁੱਟੀਆਂ ਲਈ।
ਮੈਂ ਤੈਨੂੰ ਮੂੰਗਫਲੀ ਖਿਲਾਤੀ, ਮੈਂ ਤੈਨੂੰ ਚੀਜ਼ੀ ਖਿਲਾਉਂਗਾ, ਮੈਂ ਤੈਨੂੰ ਗੋਬਰ ਖਿਲਾਉਂਗਾ, ਮੈਂ ਤੈਨੂੰ ਅੱਗ ਪਿਲਾਉਂਗਾ। ਕੱਲ ਛੁੱਟੀ ਕਰਾ ਦੀ, ਉਹ ਵੀ 30 ਦਿਨ ਆ, 30 ਦਿਨ ਦੀ, ਠੀਕ ਆ?
ਕੱਲ ਛੁੱਟੀ ਕਰਾ
30 ਦਿਨ।
ਮੈਂ ਟੱਕ ਕੇ ਕੱਲ ਨੂੰ ਤੇਰਾ ਮੈਸੇਜ ਆ ਗਿਆ ਮੈਡਮ ਦਾ ਵੀ ਸਕੂਲੇ ਆਉਣਾ ਮੈਂ। ਅੱਛਾ,
ਕੱਲ ਮੀਡੀਅਮ ਛੁੱਟੀ, ਕੱਲੂ ਵੀ ਮੈਂ ਪਤੰਗ ਲਾਣੇ ਆ।
ਕੱਲ ਨੂੰ ਮਾਘੀ ਆ, ਮਾਘੀ ਸੰਗਰਾਂਦ।
ਕੋਈ ਨਾ, ਕੱਲ ਪਰਸੋਂ ਚੱਲ ਜੂੰਗਾ।
ਅੱਛਾ,
ਮਾਘ ਮਾਘ
ਮਾਂ
ਹਾਂ, ਮਾਘ ਸ਼ੁਰੂ ਹੋ ਰਿਹਾ।
ਨਾਲੇ ਧੁੱਪਾਂ ਦੇ ਪੱਤੇ ਨਾਲ ਰੁੱਖਾਂ ਦੇ ਉਹ ਵਾਲਾ ਪੱਤਰ
ਚਲੋ ਹੁਣ ਅੱਗ ਬੁਝਣ ਲੱਗ ਗਈ ਆ ਤੇ ਹੁਣ ਆਪਾਂ ਵੀ ਚੱਲੀਏ ਅੰਦਰ, ਹਨਾ? ਸੌਂਈਏ ਹੁਣ ਬਾਹਰ ਬਹੁਤ ਉਹ ਆ, ਠੰਡ ਆ ਬਾਹਰ, ਠੀਕ ਆ?
ਠੰਡ ਤੇ ਆਡਾ ਆਡਾ ਬੁੱਛਾ ਇੱਥੇ ਉਹ ਇੱਥੇ ਆ ਕੀ ਆ ਜੋਗਾ ਕੋਈ।
ਹਾਂ, ਸੇਕ ਲਓ, ਸੇਕ। ਇਸ ਤਰ੍ਹਾਂ ਜਿਹਾ ਤੁਰਿਆ ਆਉਂਦਾ ਓਏ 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 ਓਏ, ਇਹ ਕੌਣ ਆ ਬਈ? ਲੈ ਵੀ ਆਹ ਕਿਹੜਾ ਬਿਸਤਰਾ ਹੈ ਤੁਰਿਆ ਜਾਂਦਾ? ਓਏ ਤਾਂ ਘੁੱਗੂ ਆ ਓਏ, ਉਹ ਝਾਤ। ਘੁੱਗੂ ਤੇ ਵਿਰਾਟ ਕਹਿੰਦੇ ਅਸੀਂ ਬਿਸਤਰੇ ਲੈ ਕੇ ਜਾਣੇ ਅੱਜ। ਚਲੋ ਵੀ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਬਿਸਤਰੇ ਕਰੋ, ਸ਼ਾਬਾਸ਼। ਜਾ ਕੇ ਮੰਜਾ ਮੰਜਾ ਡਾਓ, ਵਧੀਆ ਬਿਸਤਰਾ ਕਰੋ, ਠੀਕ ਆ? ਚਲੋ ਕਿੱਧਰ ਗਿਆ ਤੂੰ? ਉਲਟੇ ਪਾਸੇ ਫਰਿੱਜਾਂ 'ਚ ਵੱਜਦਾ ਫਿਰਦਾ।
ਉਧਰ ਫੇਰ ਘੁੰਮ ਕੇ ਆ
ਤੂੰ ਫੇਰ ਆ ਗਿਆ, ਉੱਧਰ ਜਾਣਾ। ਗਧਾ ਆ ਗਿਆ। ਲਓ ਜੀ, ਸਾਡਾ ਖਾਣਾ ਪਾਣੀ ਹੋ ਚੁੱਕਿਆ। ਅਸੀਂ ਲੋਹੜੀ ਵੀ ਸੇਕ ਲਈ ਆ, ਮੂੰਗਫਲੀ ਵੀ ਖਾ ਲਈ, ਰਿਓੜੀਆਂ ਵੀ ਖਾ ਲਈਆਂ, ਗੱਚਕ ਵੀ ਖਾ ਲਈ ਤੇ ਸਾਰਿਆਂ ਜਾਣਿਆਂ ਨੇ ਅਸੀਂ ਲੋਹੜੀ ਵੀ ਸੇਕ ਲਈ। ਤੇ ਤੁਸੀਂ ਵੀ ਹੋਪ ਸਾਰੇ ਜਾਣਿਆਂ ਨੇ ਲੋਹੜੀ ਸੇਕ ਲਈ ਹੋਊਗੀ, ਰਿਓੜੀਆਂ ਮੂੰਗਫਲੀ ਖਾ ਲਈ ਹੋਊਗੀ। ਸੋ ਸਾਰਿਆਂ ਨੂੰ ਸਾਡੇ ਸਾਰੇ ਪਰਿਵਾਰ ਵੱਲੋਂ happy Lohri, happy Lohri, happy Lohri. ਤੇ ਸਾਰੇ ਹੁਣ ਅਸੀਂ ਸੌਣ ਲੱਗੇ ਆ, ਜਵਾਕਾਂ ਨੂੰ ਆਉਂਦੀ ਪਈ ਆ ਨੀਂਦ ਤੇ ਤੁਸੀਂ ਵੀ ਸਾਰੇ ਜਾਣੇ ਸੋ ਜਾਓ। ਅੱਜ ਦੀ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਸਾਡਾ ਚੈਨਲ। ਸੋ ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ ਹਮੇਸ਼ਾ। Good night, bye bye, bye bye, bye bye, bye bye, bye bye.